ਫਰੂਟ ਕੇਕ ਲੈਣਾ ਹੈਪੀ ਬਰਥਡੇ ਟੂ ਯੂ ਕੜਬੰਗ ਕਪੜੇ ਮੇਰੇ ਟਰੱਕ ਦੇ ਰਾਹ ਤੇ ਪਾ ਮੈਂ ਵਿਆਹ ਹੋ ਜਾਣਾ ਕਪੜੇ ਪਾਏ ਹੋਣਾ ਤੁਮੋਂ ਮਾਇਂ ਜਾਣਾ ਕੁੜਮਾ ਤੇ ਜਾਣਾ ਅਲਰੇਡੀ ਆ ਭਾਗ ਬੰਨ ਲਈ ਗਣੀ ਭੰਗ ਹੋ ਨਹੀਂ ਤਾਂ ਮੈਂ ਨਾ ਮੇਰੇ ਮੇਰੇ ਕੋਲ ਭਾਗ ਹੈਗੀ ਨਹੀਂ ਓਏ ਮੰਮੀ ਦੇ ਸੂਟ ਨਾਲ ਮੈਚ ਕੀਤੀ ਆ ਉਹ ਕਹਿੰਦਾ ਹਾਂ ਉਹ ਕਹਿੰਦਾ ਮਾਇਂ ਕੀ ਕਰਨਾ ਫਿਰ ਇੱਥੇ 12 ਵਜਾਉਣੇ ਆ ਤਾਂ ਕਿੱਥੇ 12 ਵਜਾਉਣੇ ਆ ਇੱਥੇ ਝੋਲ ਡਾ ਗਾ ਆਏ 11 ਵਜਣੇ ਆ ਨਾ 11 ਵਜੇ ਤੇ 11 ਵਜੇ ਤੁਰੇਗਾ ਤੇ 12 ਵਜ ਜਾਣੇ ਉੱਥੇ ਪਹੁੰਚ ਗਏ ਡੈਡੀ ਜਾਣਾ ਤੁਸੀਂ ਵੀ ਹਾਂ ਮੈਂ ਹੀ ਜੇ ਮੈਂ ਗਾੜੀ ਕਿਉਂ ਨਹੀਂ ਲਾ ਜਾਣਾ ਤਾਂ ਗਾਂ ਦੇਖਣਾ ਨਹੀਂ ਉਹਨਾਂ ਨੇ ਲਿਆਂਦੀ ਆ ਅੱਛਾ ਉਹ ਦੇਖ ਕੇ ਆਉਣੀ ਆ ਤੁਸੀਂ ਚਲੋ ਅਗਰਾ ਫਿਰ ਚਾਹ ਮੈਂ ਮੇ ਪਾਲ ਲੀਡੇ ਕਾਢ ਦੇ ਕੱਪੜੇ ਕਾਢ ਦੇ ਮੇਰੇ ਵਾਲੇ ਕੱਪੜੇ ਵੀ ਥੋੜੇ ਥੋੜੀ ਮੰਮੀ ਦੇ ਮੇਰੇ ਵੀ ਕਾਢ ਦੇ ਮੇਰੇ ਨਾਲ ਕੇ ਰਾਤ ਪਾਸ ਮੈਂ ਹੋਰ ਵਿਆਹ ਜਾਣਾ ਮੈਂ ਜਾਣਾ ਕੁੜਮਾ ਦੇ ਜਾਣਾ ਹਾਂ ਹਾਂ ਲੈ ਲੈ ਖੱਦਾਂ ਨਹੀਂ ਨਹੀਂ ਬਰਮਾ ਨਹੀਂ ਹਾਂ ਦਾ ਮੈਂ ਨਾਲ ਮੇਰੇ ਨਾਲ ਵਧੀਆ ਦੇਖੀ ਜਾਂਦੀ ਹਾਂ ਦੇਖ ਲੈ ਲੈ ਵੀ ਹੁਣ ਦੇਖ ਹਟਿਆ ਹੁਣ ਦੇਖਦੇ ਹਾਂ ਕਿੱਦਾਂ ਨੂੰ ਜਾਂਦਾ ਜੱਟਾ ਦੇਖਦੇ ਆ ਲੈ ਵੀ ਜੱਟਾ ਦੇਖਨੇ ਕਿੱਦਾਂ ਨੂੰ ਜਾਂਦਾ ਹਾਂ ਆਹ ਕੋਣ ਆਣੀ ਬਾਲਾ ਲੈ ਵੀ ਹੁਣ ਡੈਡੀ ਪਾਊਗਾ ਵੀ ਕੱਪੜੇ ਨਵੇਂ ਦੇਖਦੇ ਆ ਲੈ ਵੀ ਆਏ ਹਾ ਬੇ ਮਰ ਜੂ ਦੇ ਹੱਥ ਬਾਰੇ ਕਾੜਡੇ ਆ ਮਾ ਦਾ ਤੂੰ ਹਾਂ ਹੱਥ ਵਾਲੇ ਕਾੜਡੇ ਮੋਢੇ ਤਾਂ ਦਿੰਨਾ ਥਿਆ ਡਾੜੀ ਫਿਰ ਪਾਓ ਕੱਪੜੇ ਯਾਰ ਮੇਰੇ ਪਾਏ ਬਈ ਤੂੰ ਕਿਦੋਂ ਨਹੀਂ ਨਹੀਂ ਉਹ ਨਹੀਂ ਪਤਾ ਛੱਡਿਆ ਦੇ ਕਰ ਕੋ ਡੱਕਣਾ ਉਹ ਬੋਲ ਮਾਰ ਤੋਂ ਮੋਢਾ ਇਹ ਪਤਾ ਮੰਨ ਤਾ ਕਰ ਆਹ ਦੇਖ ਦੇ ਹਬੀਲਾ ਫੋਸ ਨੂੰ ਕਿ ਆ ਬਈ ਨਹੀਂ ਨਹੀਂ ਰਾਣੀ ਰਾਣੀ ਆ ਕੇ ਇੰਨੇ ਕੀ ਪਾਲੋ ਕੁਲ ਆ ਰਹੀ ਹੈ ਅੱਲਾ ਅੱਲਾ ਦੇਹ ਦੇ ਆਲਾ ਵੀ ਸਾਡੇ ਦਾ ਨੇ ਪੁੱਗੀ ਪਾਕ ਤਾਂ ਆ ਵੀ ਹੈਗੀ ਮੇਰੇ ਕੋਲ ਰੇੜੀ ਤੇ ਦੋ ਪੱਗਾਂ ਹੀ ਬੰਨਦਾ ਮੰਮੀ ਦੇ ਚੱਗੇ ਨਾਲ ਦੇ ਸੀ ਮਾਰੇ ਕਹੇ ਨਹੀਂ ਕਹਿ ਮੈਚਿੰਗ ਕਰਕੇ ਦੇਣੀ ਏ ਰੇੜੀ ਮੈਚਿੰਗ ਕਰਨੀ ਨਹੀਂ ਲੈ ਕੇ ਤਾਂ ਚੱਲ ਮਾੜੀ ਤੂੰ ਕਿਹ ਡੜੀ ਆ ਪਾ ਕੋ ਦੇਖ ਲੈ ਨਾ ਲੱਗੇ ਆਹ ਰੇੜੀ ਆ ਪਾ ਕੇ ਬੰਨ ਲਈ ਕਿਹੜੀ ਪਾ ਗੋ ਨਹੀਂ ਮੈਂ ਨਾ ਮੇਰੇ ਉਹ ਮੇਰੇ ਕੋਲ ਪੱਗ ਹੈਗੀਆਂ ਨੇ ਓਏ ਮੰਮੀ ਦੇ ਸੂਟ ਨਾਲ ਮੈਚ ਕੀਤੀ ਆ ਨਾ ਆ ਕਿਹਦੀ ਪੱਗ ਦਾ ਹਾਲ ਇਹ ਡੈਡੀ ਵੀ ਆਏ ਦੇ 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 ਦੇਖ ਉਹ ਇਹ ਮੇਰੀ ਪੱਗ ਹੈਗੀ ਆ ਪੂਰੀ ਉਡੀਆ ਆਪ ਆ ਨਹੀਂ ਮੈਂ ਨਹੀਂ ਮੰਨੀ ਬਟੂ ਖੁਰ ਗਈ ਲਾ ਗਰੀ ਕਰ ਮਨਵੇ ਲਿਆ ਕਰੋ ਆਹ ਇਹ ਠੀਕ ਆ ਨਵੀਆਂ ਪੱਗਾਂ ਆ ਤਾਂ ਨੀਲੀ ਆ ਜੇ ਨੀਲੀ ਆ ਮੇਰਾ ਆ ਤਾਂ ਕਿਸਮ ਹੋਈ ਆ ਆ ਨੀਲੀ ਦਾ ਮੇਰੀ ਆ ਮੈਂ ਵੀ ਹਰ ਇੱਕ ਮੇਰੀ ਆ ਕੋਲ ਉਹ ਵਾਲੀ ਮੁੱਢੀ ਪੱਗ ਆ ਉਹ ਮੇਰੀ ਆ ਇਹ ਇਹਨੂੰ ਇਹਨੂੰ ਕੀ ਪਤਾ ਵਾ ਇਹ ਤਾਂ ਨਿਆਣੀਆਂ ਇਹਨੂੰ ਕੀ ਪਤਾ ਵਾ ਕੱਲ ਆਈ ਆ ਇਹਨੂੰ ਪੱਗਾਂ ਦਾ ਪਤਾ ਦੇ हां ਨੀਲੀ ਦਾ ਬੰਨਣਾ ਨਹੀਂ ਆ ਡੈਡੀ ਨੇ ਨੀਲੀ ਤੇ ਕਾਲੀ ਦੋ ਪੱਗਾਂ ਹੀ ਬੰਨਦਾ ਡੈਡੀ ਆ ਮੰਨ ਲੋ ਚੱਲ ਹੁਣ ਟੂਫੋਨ ਲੈ ਕੇ ਬਹਿ ਗਈ ਉਹ ਸੂਟ ਤਾਂ ਮੈਚ ਨਹੀਂ ਕਰਦਾ ਡੈਡੀ ਪੱਗ ਪੱਗ ਦਾ ਮੈਚ ਨਹੀਂ ਕਰਦਾ ਤੇਰਾ ਹੁਣ ਨਿਕਲੋ ਬਾਹਣਾਂ ਯਾਰ ਜੁੱਲੀਆਂ ਚਲੋ ਚਲੋ ਕਣਾ ਓ ਆ ਜਾ ਚਲੋ ਆ ਜਾ ਭੱਜ ਜਾ ਭੱਜ ਜਾ ਹਾਂਜੀ ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮਰੀਜ਼ਾਂ ਨੂੰ ਲੈ ਕੇ ਚੱਲੇ ਆਂ ਡੈਡੀ ਅੱਜ ਤਿਆਰ ਹੋਇਆ ਡੈਡੀ ਨੇ ਮੂੰਹ ਥੋੜੋ ਜਾਣੇ ਤਾਂ ਕਾਂ ਦੇਖਣ ਚੱਲਿਆ ਆਪਣੇ ਨਾ ਏਂਟੀ ਦਾ ਸਭ ਪਰੋਣਾ ਨਹੀਂ ਜਿਆਦਾ ਡੈਡੀ ਦਾ ਕਹਿੰਦਾ ਰਸੂਰ ਪਰੋਂ ਆ ਨਹੀਂ ਉਹ ਬਿੱਟੂ ਕਹਿੰਦਾ ਵੀ ਹੌਸਪੀਟਲ ਜੀ ਉਹਨਾਂ ਬਰਨਾਲ ਹੀ ਏਂਟੀ ਦੇ ਰਸੂਰ ਪਰ ਤਾਂ ਆ ਮਰੀਜ਼ਾਂ ਨੂੰ ਲੈ ਕੇ ਠਾਠ ਚੱਜ ਮਰੀਜ਼ਾਂ ਲੈ ਕੇ ਜਾਂਦੇ ਸਤ ਮਰੀਜ਼ ਆਹੇ ਸਤ ਮਰੀਜ਼ ਹੀ ਆਂ ਉਹ ਦਾ ਕਹਿੰਦੀ ਆ ਇੱਥੋਂ ਜੇ ਢੂਈ ਦੁਖਦੀ ਆ। ਨਵਾ ਦਾਲੀ ਰਲ ਕੀ ਮੈਡਮ ਐ ਕੋਹਰ। ਡੈਡੀ ਦਾ ਯਾਰ ਗੱਲਾਂ ਹੀ ਟੋਕੀ ਜਾਂਦਾ ਅੱਜ ਤੇਰੀਆਂ ਮੰਮੀ। ਹੈ? ਹਾਂ ਐ। ਗੱਲ ਦੱਸਦਾ ਮੂੰਹ 'ਤੇ ਪਿਲਾਦੇ ਹੋ ਇਥੇ। ਸਹੀ ਗੱਲ ਆ। ਕੋਈ ਗੱਲ ਹੋਵੇ ਉਹਦੀ ਟੋਆ ਲੰਦਾ ਤੇਰੀ ਗੱਲ। ਅੱਜ ਤਾਂ ਸਿਰਫ ਸਾਜੀ ਲੱਗਣੀ ਐ। ਸ਼ੁਰੂ ਕਰ ਲਊਗਾ ਨਾ। ਲਾ ਅੱਜ ਦੇਣਗੇ ਆਥਣੇ। ਅੱਜ ਫਿਰ ਸ਼ਰਾਧ ਮੌਕ ਜਣੇ। ਹਾਂ ਕੱਲ ਤੋਂ ਵਿਆਹ ਸ਼ੁਰੂ ਹੋ ਜਾਣੇ ਜਿੰਨਾਂ ਨੇ ਧਰੇ ਹੋਏ ਵਿਆਹ। ਅੱਛਾ। ਸਰਾਤਾ ਚ ਨਹੀਂ ਕਰਦੇ ਹੁੰਦੇ ਵਿਆਹ। ਕਿ ਸਰਾਤਾ ਕੀ ਹੋਇਆ? ਬਾਈਨ ਚਾਹ ਇੱਕ ਸਰਾਦ ਹਾਂ। ਹਾਂ। ਮਰਨਾ ਚ ਨਹੀਂ। ਵਿਆਹ ਪਾਇਰ ਕਿਉਂ ਵੀ ਬਹੁਤ ਘਾਟਾ ਆਉਣਗੇ ਵਿਆਹ। ਕਿਉਂਕਿ ਇੱਕ ਤਾਂ ਹੜਾ ਨਾ ਨੁਕਸਾਨ ਹੀ ਬਹੁਤ ਆ ਲੋਕਾਂ ਦਾ। ਵਿਆਹ ਕਿੱਥੇ ਕਰ ਦੇਣੇ? ਜੀ ਜਾਂਦੇ ਆ ਵੀ ਜਿੰਨਾਂ ਦੇ ਪਰਾਂਵਾਂ ਦੇ ਵਿਆਹ ਤਰੇਵੇ ਆ ਮਾਂਿਆਂ ਦੇ। ਹਾਂ। ਬਈ ਨਾਂ ਲਾ ਦਿਓ। ਇਹ ਪੈਲਸ ਫਰੀ। ਅੱਛਾ। ਕਿ ਦਮ ਸਾਰਾ ਫਰੀ ਦੇਵਾਗੇ ਵੀ। ਵਿਆਹ ਤਾਂ ਫਿਰ ਵਧੀਆ ਗੱਲ ਆ ਕੀਤੀ ਵੀ। ਤੂੰ ਇੱਧਰਲੇ ਪਾਸੇ ਜਿੱਧਰ ਨੂੰ ਅਸੀਂ ਗਏ ਸੀ ਨਾ ਇੱਧਰਲੇ ਪਾਸੇ ਨਹੀਂ ਹਜੇ ਲੋਕ ਇਹਨੇ ਜਾਣਦੇ ਹੂੰ ਉਧਰ ਜੇ ਨਾਲੇ ਕੰਨੀ ਵੜਾ ਜਾਂਦੇ ਆ ਉਧਰ ਉਹ ਪਾਣੀ ਉਹ ਉਧਰ ਪਾਣੀ ਦਾ ਬੜਾ ਜੋਰ ਆ ਇੱਕ ਹੋਰ ਚੱਕਰ ਪਤਾ ਨਾ ਜਿਹੜਾ ਵਿਆਸ ਵਾਲਾ ਵਾ ਡੇਰਾ ਹੂੰ ਉਹਨੇ ਬੰਨ ਮਾਰਤਾ 4 ਕਿਲੋਮੀਟਰ ਹੋਰ ਕਹਿੰਦੇ ਹੂੰ ਉਹ ਜਿਹੜਾ ਪਾਣੀ ਆ ਪਤਾ ਨਹੀਂ ਭਲੱਥ ਪਿੰਡ ਪੈਂਦਾ ਉਧਰ ਨੂੰ ਹਨਾ ਹਾਂ ਖਬੂਰ ਹਾਂ ਆ ਉਧਰ ਨੂੰ ਲੰਘਿਆ ਫੇਰ ਪਾਣੀ ਕਹਿੰਦੇ ਇਹਦੇ ਨਾਲ ਢੂਸੀ ਬੰਨ ਵੀ ਟੁੱਟ ਸਕਦਾ ਜਿਹੜਾ ਇਹ ਨਨਕਾਣਾ ਸਾਹਿਬ ਚ ਪਾਣੀ ਆ ਵਾਰੀ ਹੈ ਹਾਂ ਨਨਕਾਣਾ ਸਾਹਿਬ ਚ ਕਿੰਨਾ ਵਾਰ ਪਰ ਇੰਨੀ ਗੱਲ ਆ ਪਾਕਿਸਤਾਨ ਵਾਲਿਆਂ ਨੇ ਸਰਕਾਰ ਨੇ ਸਭ ਤੋਂ ਪਹਿਲਾਂ ਦੇਖ ਲਉ 1 ਕੜਾ ਇੰਚ ਸਾਫ ਕਰਾਤਾ ਸਾਰਾ ਗੁਰਦੁਆਰਾ ਸਾਹਿਬ ਪਾਣੀ ਹਜੇ ਵੀ ਬਹੁਤ ਆ ਜਿੱਧਰ ਗਏ ਸੀ ਅਸੀਂ ਮੇਰੇ ਉੱਤੇ ਮੈਨੂੰ ਉਹਦਾ ਲੱਗਦਾ ਹੀ ਨਹੀਂ ਵੀ ਕਣਕਾਂ ਵੀ ਬੀਜੀਆਂ ਜਾਣੀਆਂ ਇੰਨਾ ਪਾਣੀ ਆ ਮਗਰੋਂ ਹੋਰ ਆਈ ਜਾਂਦਾ ਪਰ ਇੰਨੀ ਗੱਲ ਆ ਵੀ ਲੋਕ ਪੰਜਾਬੀ ਪੰਜਾਬੀ ਦੇ ਨਾਲ ਖੜ ਕੇ ਹਾਂ ਜੀ ਹੁਣ ਆਪਣੇ ਨਾਲ ਪਤਾ ਹੀ ਨਹੀਂ ਹੈ ਕਿੰਨੋਂ ਮੈਡ ਹੀ ਗਈ ਸਹੀ ਗੱਲ ਆਉ ਰਿਹਾ ਹੁਣ ਜਿਹੜੇ ਏਰੀਆ ਚ ਹੁਣ ਆਪਾਂ ਨੂੰ ਤਾਂ ਐ ਲੱਗਦਾ ਵੀ ਕੁਝ ਵੀ ਹੈ ਨਹੀਂ ਪਰ ਜਿੱਥੇ ਨੁਕਸਾਨ ਆ ਉੱਥੇ ਨੁਕਸਾਨ ਬਾਲਾ ਵਾ ਆਪਣੇ ਦਾ ਚਲੋ ਏਰੀਏ ਉੱਚੀ ਆ ਉੱਚੀਆਂ ਜ਼ਮੀਨਾਂ ਵਾ ਬਾਕੀ ਬੈਠੇ ਥੋੜਾ ਹਟਕੇ ਜੇ ਆ ਆਪਣੇ ਦਾ ਪਾਣੀ ਰਪੜਿਆ ਮੂਰੇ ਬਹੁਤ ਦੋ ਦਾ ਨੇਰੇ ਪੈਂਦੀਆਂ ਹਾਂ ਦੋ ਸ਼ੇਮਾ ਦੋਤਨ ਸ਼ੇਮਾ ਪਿੰਡ ਹਨ ਹਾਂ ਉਹ ਆਪਾਂ ਦਾ ਯਾਨੀ ਕਿ ਬਹੁ ਮਗਰ ਬੈਠੇ ਆ ਵਿਚਾਲੇ ਜੇ ਆ ਜਾਂਦੇ ਆਪਾਂ ਤਾਂ ਆਪਣੇ ਗੰਨੇ ਬਚਾਹ ਹੋ ਜਾਂਦਾ ਸਾਸ਼ੀ ਮੇਰੇ ਨਹਿਰਾ ਹੀ ਪਾਣੀ ਛੱਡਦਾ ਸੀ ਅੱਛਾ ਟੋੜਤੀਆਂ ਹੀ ਨਹਿਰਾ ਆ 88 ਵੀਰੇ ਆਇਆ ਸੀ ਕਹਿੰਦੇ ਆਪਣੇ ਪਿੰਡਾਂ ਗੰਨੀ ਪਾਣੀ ਹੈ ਨਾ ਇਹ ਹੋਰ ਆ ਨਹਿਰਾ ਟੁੱਟ ਗਿਆ ਫਿਰ ਪਾਣੀ ਕਿ ਜਾਣਾ ਹੀ ਹੈ ਕਿਤੇ ਹਾਂ ਉੱਪਰ ਪਾਣੀ ਉਦੋਂ ਸਾਡੀ ਬਾਤ ਉਹ ਜਾਣ ਕੇ ਛੱਡਾ ਇਹਨਾਂ ਨੇ ਆ ਉਦੋਂ ਖਾੜਖੋ ਬਾੜ ਇਹ ਕਹਿੰਦੇ ਖਾੜਖੋ ਜਿਹੜੇ ਮੁੰਡੇ ਨੇ ਉਹ ਆ ਉਹ ਭੱਜਣਗੇ ਜਾਂ ਵਿਚ ਰੁੜ ਜਾਣਗੇ ਪਰ ਉਹਦਾ ਆਸੇ ਪਾਸੇ ਹੋ ਗਏ ਨੁਕਸਾਨ ਆਮ ਲੋਕਾਂ ਦਾ ਵੱਧ ਹੋ ਗਿਆ ਉਹ ਹੋਆ ਹੀ ਉਹ ਭਾਈ ਮੇਰ ਕਰਨਾ ਸਾਰੇ ਤੇ ਤੋ ਅੱਜ ਪਹੁੰਚੇ ਆ ਪਰ ਵਰਲਡ ਹਾਰਟ ਤੇ ਸਮਨ ਦੀ ਤੇ ਮੰਮੀ ਢੂਈ ਦਿਖਾਉਣੀ ਸੀਗੀ ਹੂੰ ਕੀ ਕਹਿਣਾ ਡਾਕ ਡੈਸਕ ਦੀ ਪ੍ਰੋਬਲਮ ਹੈ ਸਾ ਮੇਰੀ ਉਹ ਜਿਵੇਂ ਮੇਰੀ ਵੀ ਡੈਸੀ ਆ ਡੈਸੀ ਹੈ ਕੋਈ ਨਾ ਫਿਰ ਡੈਸਕ ਤਾਂ ਦੇਰੀ ਦਾ ਫਿਰ 3-4 ਸਾਲ ਹੋ ਗਏ ਨਾ ਪ੍ਰਾਣੀ ਆ ਸੋਹਣੇ ਅੱਗੇ ਪੱਟੇ ਲਵਾਈ ਜਾਂਦੇ ਸੀ ਅਸੀਂ ਉਹਦਾ ਫਾਇਦਾ ਨਹੀਂ ਪੱਟੇ ਆਂਦਾ ਕੋਈ ਕੰਮ ਕਰਦੇ ਪੱਟੇ ਉਹ ਵੇਪਾਰੇ ਹੋ ਗਈ ਇਹਦਾ ਬਾਲਾ ਖਰਾਬ ਕਰਦੇ ਇਹ ਤਾਂ ਇੱਥੇ ਤਾਂ ਵਧੀਆ ਜਿੰਨਾ ਟਾਈਮ ਲਵਾਉਂਦੇ ਸੀ ਉਹਨਾਂ ਟਾਈਮ ਤੱਕ ਠੀਕ ਰਹਿੰਦੀ ਸੀ ਨਾ ਨਾ ਮੈਂ ਇੰਨੀ ਦਵਾਈਆਂ ਦੀਆਂ ਬੜੀਆਂ ਗਲਾਪੀ ਵੀ ਰਹੀਆਂ ਪਰ ਮੈਂ ਬਾਰਾ ਨਹੀਂ ਲਵਾਇਆ ਨਾ ਬਾਰੇ ਦਾ ਤਾਂ ਬਾਲਾ ਉਹਦਾ ਪਾੜੀ ਖੱਚ ਪਾਉਂਦੇ ਆ ਉਹਦਾ ਬਾਅਦ ਜਿੰਨਾ ਟਾਈਮ ਉਹਦਾ ਇੱਕ ਅੱਧਾ ਦਿਨ ਅਸਰ ਰਹਿੰਦਾ ਪੂਰਾ ਕਿਉਂਕਿ ਉਹਦਾ ਨਾੜਾ ਖਿੱਚੀਆਂ ਹੁੰਦੀਆਂ ਆਮ ਉਹ ਬਲੱਡ ਸਰਕਲ ਚੱਲਦਾ ਰਹਿੰਦਾ ਤੇ ਉਹ ਨੁਕਸਾਨ ਵਾਲੇ ਆ ਕਿੰਦਾ ਆਪਾਂ ਦਾ ਜੰਮਾ ਹੀ ਨਹੀਂ ਤੂੰ ਇਦਾਂ ਨਹੀਂ ਫੇਲ ਹੋ ਜਾ ਲੱਤਾਂ ਤੇ ਬੋਤਲ ਲੱਗੀ ਉਹ ਮੈਂ ਐ ਟੀਕਦੀ ਇੱਕ ਵਾਰੀ ਇਹਦਾ ਬਾਲੀ ਛੇਦੀ ਫਰਕ ਪੈਣਾ ਦੇਖੀ ਆਂ ਇਹਦਾ ਵਾਂ ਦਾ ਕਹਿੰਦਾ ਮਾਤਾ ਦਸਤਾ ਇੰਨੇ ਪੁਰਾਣੇ ਬੰਦੇ ਆਸ ਤਾਂ ਪੁਰਾਣੇ ਦੇ ਰਿਹਾ ਬਹੁਤ ਛੇਦੀ ਫਰਕ ਪੈਣਾ ਇਹਦੇ ਨਾਲ ਤਾਂ ਨਾਲੇ ਕੋਈ ਖਾਣ ਨੂੰ ਨਹੀਂ ਦਵਾਈ ਕੁਛ ਨਹੀਂ ਖਾਣ ਨੂੰ ਵੀ ਉਹਨੂੰ ਦੇਣੀ ਆ ਜਿਹਨੂੰ ਹੱਦ ਤੋਂ ਹੀ ਬਾਹਰ ਤਾਂ ਇਹਦਾ ਬਾਲਾ ਰੋਗ ਬਰਿਆ ਉਹਨੂੰ ਬੀਨ ਗਲਰ ਦੀ ਦੰਦੇ ਆ ਆ ਆਪਣੇ ਪਿੰਡ ਦਾ ਇੰਨੇ ਇੰਨੇ ਲੱਤਾਂ ਛੋਟ ਲਾ ਸੀ ਸਹੀ ਗੱਲ ਆ ਇੰਨਾ ਨਾ ਫਰਕ ਸੀਗਾ ਲੱਤਾਂ ਦਾ ਇਹ ਉਹ ਵੀ ਇਥੋਂ ਸਹੀ ਗੱਲ ਆ ਸੇ ਅੱਗੇ ਲੱਤ ਦਿਖਾਉਣ ਇਥੇ ਜੋਤ ਦੇ ਮੰਮੀ ਦੋਨੇ ਹੁੰਦੇ ਹੁੰਦੇ ਸੀ ਆਉਣਾ ਪੈਂਦਾ ਯਾਨੀ ਕਿ ਤਿਆਰ ਕੇ ਦਵਾਰ ਤਾਂ ਇਹਦੇ ਨੂੰ ਜੱਟਾ ਚੱਲਦਾ ਆ ਜੋ ਵੀ ਬੜਾ ਟਾਈਮ ਆਉਂਦੀਆਂ ਹਲਦੀਆਂ ਨਹੀਂ ਐਪੀ ਨੂੰ ਵੀ ਲਿਆਉ ਨਾਲ ਹੀ ਛੱਡਿਆ ਵਾਂਗੇ ਪਿੰਡ ਬੀਬੀ ਸ਼ਰਨਜੀਤ ਕੌਰ ਖਾਲਸਾ ਜੀ ਇਨਾਂ ਨੂੰ ਛੱਡਣਾ ਪੱਬੀਏ ਅੱਜ ਇਹ ਵੀ ਫਿਰ ਢੋਈ ਦਿਖਾਉਣੀ ਆਈ ਵੀ ਸੀ ਹੁਣ ਆਪਾਂ ਲੈ ਚੱਲੇ ਬਸ ਕਾਲਾ ਬਾਈ ਕਿੱਥੋਂ ਆਊਗਾ ਹੁਣ ਇਹ ਨਾਲ ਹੀ ਭਾ ਲਿਆ ਨਾਲ ਛੱਡਿਆਵਾਂਗੀ ਝੂੜੀ ਸਲੋਟ ਹੁੰਦੀ ਆਹੋ ਓ ਆਹੋ ਕੀ ਝੂੜੀ ਸਲੋਟ ਉਹ ਕੀ ਹੁੰਦਾ ਉਹ ਆ ਹੁੰਦਾ ਫੁੱਟੇ ਸ਼ਰਤਾਂ ਦੇ ਖੜੇ ਹੁੰਦੇ ਆ ਕੀ ਕਰਨਾ ਇਹਨਾਂ ਨੂੰ ਸੜਕਾਂ ਦੇ ਕੋਈ ਨਹੀਂ ਹੁੰਦੇ ਅੱਛਾ ਸੜਕ ਸੜਕਾਂ ਦੇ ਕੋਈ ਨਹੀਂ ਹੁੰਦੇ ਉਹ ਟਿੱਪਾਂ ਨੇ ਹੁੰਦੀਆਂ ਕੀ ਗੋਲੇ ਨਾਲ ਕੀ ਹੋ ਜਾਂਦਾ ਉਹ ਨਾ ਟਿੱਡੀ ਨਹੀਂ ਆਉਂਦੀ ਅੱਗੇ ਕਹਿੰਦੇ ਹੁੰਦੇ ਸੀਗੇ ਅੱਗੇ ਬਾਹਰ ਟਿੱਡੀ ਸਲੋਤ ਏਜ ਏਜ ਤਾਂ ਟਿੱਡੀ ਬੜੀ ਆ ਸੀਟ 'ਚ ਹੋਣੀ ਆ ਜਦੋਂ ਤੁਸੀਂ ਸੀਟ ਇਹਨਾਂ ਦੇ ਬਾਹਰ ਕੱਟ ਕੇ ਰੱਖੀ ਪਈ ਸੀ ਆ ਗੱਡੀ ਦੀ ਤਾਂ ਹੀ ਤਾਂ ਹੀ ਜੇ ਲੋਕ ਗੱਡੀ ਸੀਟ ਰੱਖੀ ਇਹਨਾਂ ਨੂੰ ਚੱਬਾ ਤਾਂ ਆ ਗਿਆ ਉਹ ਚਲੋ ਯਾਰ ਤੁਰੇ ਚਲੋ ਦੇਖ ਕੇ ਆਉਣੀ ਆ ਟਿੱਡੀ ਸਲੋਤ ਸਲੋਤ ਬੇਲ ਦਾ ਨਾਮ ਹੈ ਪਿੰਡ ਚੱਲ ਸੱਤ ਨਾਲ ਪਿੰਡ ਨੂੰ ਅੱਜ ਨਾ ਨਾ ਪਿੰਡ ਚੱਲਣੇ ਚੱਲ ਚੱਲ ਚਲੋ ਵੀ ਚੱਲ ਚਲੋ ਕਾਲੂ ਛੱਡ ਜਾਗੇ ਕਾਲੂ ਛੱਡਦਾ ਮੈਂ ਮਾਰੂ ਕਿਧਰ ਉਹ ਕਾਲੂ ਆਉਣਾ ਹੀ ਆ ਕਾਲੂ ਇਹਨੂੰ ਛੱਡਣਾ ਵਾ ਸੁਧਾਰ ਨਾਲੇ ਤਾਰੇ ਦਾ ਜਨਮ ਦਿਨ ਮਨਾ ਦਨੇ ਅੱਜ ਆਹ ਤਰ੍ਹਾਂ ਚੱਲ ਬੈਣੀ ਕੱਪੜੇ ਹੈਗੇ ਕੱਪੜੇ ਹੈਗੇ ਆਦੇ ਕੋਲੇ ਇਥੇ ਵੀ ਮੇਰੀ ਗੱਲ ਸੁਣੋ ਮੈਨੂੰ ਜੇ ਛੱਡਣ ਜਾਣਾ ਸੋਹਲੀ ਨੂੰ ਤੁਹਾਨੂੰ ਇੱਧਰ ਉਤਾਰ ਜਾਗੇ ਨਹੀਂ ਮੇਰੇ ਨਾਲ ਸੋਹਲੀ ਚਲੋ ਪਰਸੋਂ ਮੈਂ ਉਤਾਰ ਤੈ ਮੇਰੀ ਗੱਲ ਸੁਣੋ ਪਰਸੋਂ ਚੱਲਦੇ ਹਾਂ ਸੋਹਲੀ ਪਰਸੋਂ ਮੈਂ ਤੁਹਾਨੂੰ ਸੁਧਾਰ ਤਾੜ ਜੂ ਉਥੋਂ ਬਾਹਰ ਹੀ ਲੈ ਜੂ ਨਾ ਵੀ ਨਾ ਮੈਨੂੰ ਪਿੰਡ ਤਾਰੋ ਜਿਵੇਂ ਮੈਂ ਤੁਹਾਨੂੰ ਮੈਂ ਲੇ ਗਿਆ ਧੋਤੜਾ ਨਾ ਆਏ ਅੱਜ ਪੰਡੀ ਚਾਲਦੇ ਕਿੱਥੇ ਉਹਨੂੰ ਇਧਰੋਂ ਚੱਲਾਂਗੇ ਆਪਾਂ ਨਾਲੇ ਆਪਾਂ ਕੇਕ ਕੂਕ ਲੈ ਕੇ ਜਾਣਾ ਤਾਰੇ ਦਾ ਤਾਰੇ ਦਾ ਬਰਥਡੇ ਮਨਾਉਣਾ ਅੱਜ ਆਪਾਂ ਤਾਰੇ ਦਾ ਜਨਮ ਦਿਨ ਮਨਾਉਨੇ ਆਂ ਆਹ ਤਾਰੇ ਦਾ ਬਰਥਡੇ ਫਿਰ ਇਹੀ ਗੱਲ ਆ ਚਲੋ ਹੋ ਗਈ ਡੀਲ डन ਹਾਂ ਬਸ ਠੀਕ ਤਾਂ ਨਹੀਂ ਆ ਚਲੋ ਪੰਡੂਆਂ ਦਾਨੀਆਂ ਹਾਂ ਚਲੋ ਯੈਸ ਯੈਸ ਮੈਂ ਕਰਫੀਟੀ ਜੀ ਦਾ ਵਿਚਾਰਾ ਕੋਈ ਕੁਝ ਨਹੀਂ ਕਹਿੰਦਾ ਉਹ ਤਾਂ ਬਾਲਾ ਚੰਗਾ ਤਾਰੇ ਦਾ ਜਨਮ ਦਿਨ ਰਾਤ ਆਤ ਨਹੀਂ ਆਜੂ ਨਾ ਰਾਤ ਝੋੜੀ ਤੇ ਬਸਾਇਤ 7:00 ਵਜੇ ਉਧਰੋਂ ਆ ਜਾਾਂਗੇ ਫਿਰ ਰਾਤ ਨੂੰ ਆ ਜਿੰਦੂ ਆ ਗਿਆ ਹੀ ਉਦੋਂ ਆ ਜਾ ਤੁਸੀਂ ਰਾਤ ਰਹਿ ਪਿਓ ਮੁੰਡੇ ਨੂੰ ਕਿਉਂ ਲੈ ਜਾ ਨਾਲ ਹੀ ਕੇ ਜਾ ਮੈਂ ਹੀ ਕੱਲ ਨੂੰ ਆ ਜੂ ਮੇਰਾ ਪਾ ਆ ਜਾ ਕੇ ਸਾਇਤ 7:00 ਵਜੇ ਉਧਰ ਪਾਗੀ ਪਰ ਰਾਤ ਨਹੀਂ ਮੁੰਡਿਆਂ ਮਗੇ ਨਹੀਂ ਤੇ ਚੱਲ 8:00 ਵਜੇ ਰਾਤ ਉਦੋਂ ਹੀ ਮੋੜਣਾ ਲੈ ਅਸੀਂ ਫਰੂਟ ਕੇਕ ਲੈਣਾ ਪੂਰਾ ਫਰੂਟ ਹੋਵੇ ਜਿਹੜਾ ਵੀਰੇ ਫੁੱਲ ਫਰੂਟ ਦੇਾਰੇ ਕੋਈ ਨਹੀਂ ਮੇਰੇ ਬਾਰੇ ਕੋਈ ਵੈਲਿਊ ਕੈਲਕੂਲੇਟ ਕਰਨਾ ਹੈ ਕਿੱਸੇ ਕਰੀਂ ਵਾੜਾ ਦੇਖਣਾ ਮੈਨੂੰ ਯਾਦ ਹੈ ਕਿ ਇਹ ਜਵਾਬ ਹੋਇਆ ਤੇ ਲੈਣ ਦੇ ਨਾਲ ਹੀ ਕਰਦਾ ਤਾਂ ਕਹਿੰਦਾ ਮੈਂ ਨਹੀਂ ਲੈ ਰਾਈ ਨਾ ਹਾਂ ਬਾਲਾ ਨਾ ਫਿਰ हाँ ਕੋਲ ਹੀ ਰਸਮ ਲਾਈ ਚ ਨਹੀਂ ਛੋਟੇ ਬਣਾ ਹੈਗਾ ਛੋਟੇ ਵਾਲਾ ਮੈਂ ਕਿ ਰਸਮ ਕੀ ਕਿ ਕਿ ਲੋਣਾ ਲਾ ਲੀਆ ਬਾਬਾ ਜਾਨੇ ਬਚਾਰਾ ਅੱਧਾ ਕਿਲੋ ਵਾਲੇ ਦੋ ਬੋਹੜ ਵਾਲੇ ਕਿੰਨੇ ਦਾ ਕਰਾਈ ਵਾਲੇ ਹਮਮ ਤਾਰਾ ਸਿੰਘ ਬਾਊ ਤੀ ਕਾਦ ਤੇ ਆ ਕਿ ਨੀਤਾ ਕੱਲ ਨੀਤਾ ਉਹ ਚੀਜ਼ ਜਿਹੜੀ ਪੇਸਟੀ ਦੇਖੀ ਸੀ ਕਿਹੜੀ ਚੀਜ਼ ਪੇਸਟੀ ਚੀਜ਼ ਚੀਜ਼ ਪੇਸਟੀ ਛੋਟਾ ਦੇਖੋ ਛੋਟਾ ਬਿਲਕੁਲ ਛੋਟਾ ਬੜਾ ਵੱਡਾ ਨਾਈ ਸੰਧਾ ਮੈਨੂੰ ਰਾਜ ਸੰਗ ਲ ਲੈਨੇ ਗਵਾਰ ਦੇ ਟੱਕਾ ਮੇਨ ਟੱਕ ਲੈਨੇ ਹੋਲਸੇਲ ਦੇ ਟੱਕਾ ਬਟਾ ਇੱਕ ਤੋਂ ਨੂੰ ਲੈਣਾ ਇਹ ਗਾੜੀ ਕੋ ਪੈ ਜਾਂਦਾ ਧਿਆਨ ਦੇ ਪੈ ਜੀ ਜੇ ਮੈਂ ਤੁਹਾਡੇ ਕੋਲ ਕਾਰਾ ਸਿੰਘ ਠੀਕ ਹੈ ਓਕੇ ਤੇ ਹੈਪੀ ਬਰਥਡੇ ਵਾਲਾ ਸੱਸੀ ਦੇ ਉਹ ਲਾ ਦੇਣਾ ਗਾਇ ਮਾਤਾ ਦੀ ਲਾਤੀ ਵੀ ਸਾਂਝੀ ਦੇ ਤਾਂ ਭਾਬੀ ਹੋਣਾ ਸੋਹਣੀ ਕਿੰਨੀ ਬੱਚੀ ਅੱਜ ਜਿਹੜਾ ਲਾਉਂਦੇ ਸੀ ਉਦੋਂ ਉਹ ਕਰਨਾ ਸੀ ਉਦੋਂ ਅਸੀਂ ਗਾਏ ਵੀ ਸੀ ਕੋਈ ਗੱਲ ਨਹੀਂ ਜਾਏ ਮਾਦਾ ਤੂੰ ਤਾਂ ਪਿੰਡ ਦੇਖਾਂਗੀ ਫਿਰ ਆਪ ਤੇ ਸਾਂਝੀ ਮਾਦਾ ਆਉਗੀ ਜਨੂ ਮੈਂ ਆਇਆ ਹਣਾ ਦੇਖ ਹਮ ਇੱਥੇ ਆਪਾਂ ਇਕੱਠੇ ਗੀਤ ਗਾਇਆ ਗਿੱਧਾ ਪਾਉਣ ਜੱਟੀਆਂ ਬਨੇਰੇ ਹਿਲਦੇ ਆ ਚਲੋ ਵੀ ਉਠੋ ਕਰਾਂ ਕੇਕ ਕੱਟਗੇ ਤਾਰੇ ਦਾ ਤਾਰੇ ਦਾ ਕੇਕ ਕੱਟਗੇ ਉਠੋ ਕਰਾਂ ਆ ਹੈਪੀ ਬਰਥਡੇ ਜਨੂ ਫੋਨ ਲਾਉਨੇ ਆ ਉਠੋ ਤਾਂ ਸਹੀ ਅਜ ਤਾਂ ਐ ਦੁਬਾਰਾ ਮੰਮੀ ਮੈਂ ਕੇਕ ਲੈ ਆਂਦਾ ਸੀ ਇਹ ਕਿਹਦੀ ਸ਼ੌਫਟ ਲੈ ਆਂਦਾ ਸੀ ਹਾਂ ਇਹ ਕਿਹਦੀ ਸ਼ੌਫਟ ਲੈ ਆਂਦਾ ਸੀ ਮੰਮੀ ਗੱਡੀ ਆਲਾ ਨਹੀਂ ਠੀਕ ਕਰਨੇ ਗਾਣਾ ਸਹੀ ਗੱਲ ਆ ਗੱਡੀ ਆਲਾ ਬਸ ਗੱਡੀ ਪਈ ਨਹੀਂ ਨਿੱਕੀ ਕੋਈ ਨਿੱਕੀ ਦਾ ਨਹੀਂ ਪਈ ਆ ਉੱਥੇ ਨਾ ਸਕੂਟਰ ਪਿਆ ਚੱਕ ਕੇ ਲਿਆਇਓ ਕਿੱਥੇ ਪਿਆ ਆ ਅੰਦਰ ਲੀਆ ਕੱਟ ਗਿਆ ਅੰਦਰ ਰੱਖਿਆ ਹੋਇਆ ਮੇਰਾ ਉਹ ਸਟੈਂਡ ਦੇ ਉੱਤੇ ਨਿਕਾ ਕੇ ਲਿਆਇਓ ਹਾਂ ਮਾਮੀ ਇਹ ਕੁੱਤਰ ਕਿੱਥੋਂ ਲੈ ਕੇ ਆਂਦਾ ਕਿਧਰ ਕੀ ਮੂਹਰੇ ਰੱਖ ਸਕੂਟਰ ਨੂੰ ਮੂਹਰੇ ਰੱਖਿਆ ਤਾਂ ਦਿਸਣਾ ਨਹੀਂ ਨਹੀਂ ਆਇਆ ਫੇਰ ਆ ਆ ਇਹਨੂੰ ਇੱਧਰ ਲਾ ਇਹਨੂੰ ਕੱਢੋ ੁਰੂ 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 ਹੂੰ ਆਈਦਾ ਦੇਖਿਆ ਮਾਨ ਇਹਨੂੰ ਇਧਰ ਲਾ ਅਨੂੰ ਇਧਰ ਇੱਥੇ ਸਾਈਡ ਤੇ ਨਾਲੇ ਜਮਾਂ ਸਾਈਡ ਤੇ ਡੇਡਾ ਕਰਦੀ ਥੋੜਾ ਮਗਰ ਨੂੰ ਐਦਾ ਹਾਂਜੀ ਲੈੜ ਚਲੋ ਬਈ ਤਾਲਾ ਛਿੰਕ ਦੋ ਛੁੱਤਾ ਪਿਆ ਜੇ ਹੂੰ ਹੂੰ ਹੋਰ ਹੂੰ ਫੋਨ ਲਾਇਆ ਉਹਦਾ ਛੁੱਤਾ ਪਿਆ ਐ ਦਵਾਰ ਸੀ ਅੱਜ ਕੱਲ ਨੂੰ اٹਕੇ ਕੋਈ ਨਾ ਕੱਲ ਨੂੰ ਦੇਖ ਮਮਾ ਕੋਈ ਟਿੱਲੇਂ ਨਾ ਕੂਟਰਾ ਲੈ ਕੇ ਕਹਿੰਦੇ ਸੀ ਤੂੰ ਮੇੜਾ ਚਲੋ ਗੱਦੀ ਗੱਦੀ ਮਮਾ ਗੱਦੀ ਨਹੀਂ ਲੈ ਕੇ ਆ ਤੂੰ ਮੜੀ ਹਏ ਕਹਣਾ ਉਹਨੇ ਕੱਲ ਨੂੰ ਉੱਠ ਕੇ ਉਹਨਾਂ ਜਦੋਂ ਉਹਨਾਂ ਨੇ ਲਾਇਸੈਂਸ ਤੁਸੀਂ ਨਹੀਂ ਚੱਕਿਆ ਮਾਫਰ ਉਹਨਾਂ ਦਾ ਤਾਂ ਰਾਤ ਬਾੜੀ ਲੇਟ ਲਾਇਆ 1:00 ਵਜੇ ਲਾਇਆ ਉਦੋਂ ਆਪਾਂ ਸੁੱਤੇ ਬੈਠੇ ਬੈ ਸੀ ਰਾਤ ਉਹਨਾਂ ਦਾ 1:00 ਵਜੇ ਆ। ਉਦੋਂ ਉਹਨਾਂ ਨੇ ਕੇਕ ਕੱਟਿਆ ਹੋਣਾ ਮੈਨੂੰ ਲੱਗਦਾ। ਕੱਟੋ ਕੇ ਨਾ। ਤਾਲੇ ਤੇਰਾ ਕੇਕ ਕੱਟ ਲੈ ਓਏ। ਹੈਪੀ ਬਰਥਡੇ ਕੋਲ ਨੂੰ ਹੋ ਜਾ। ਉਹ ਤਾਲਿਆ। ਹੈਪੀ ਬਰਥਡੇ ਟੂ ਯੂ। প্পী বাড়া সিং হ্যাপি বাপ্পি বা চলো যু মন রাজ তা যু ਚਲੋ ਵੀ ਚਲੋ ਪਾਣ ਖਾ ਲੋ ਨਾ ਮਾਂ ਹੂੰ ਚਲੋ ਆ ਉੱਪਰ ਤਾਂ ਹੁਣ ਖਾਣਾ ਹੀ ਹੈ ਤੇ ਹੋਰ ਕੀ ਕਰਨਾ ਕੀ ਆਕ ਹੂੰ ਇਹ ਲੈ ਪਾਂਡਾਲਾ ਤਾਂ ਨਹੀਂ ਸੀ ਸ਼ੌਣੇ ਕਿਤੇ ਨਹੀਂ ਨਹੀਂ ਦੂਸਾ ਇੱਕ ਗਲਸ ਤਾਂ ਮੰਮੀ ਡਰਾਤੀ ਸੀ ਹੈਪੀ ਨਹੀਂ ਹੋਉਣੀ ਅੱਖਾਂ ਹੀ ਕਰ ਲਈ ਹਾਏ ਰਹਿ ਗਿਆ ਕੇਕ ਤਾਂ ਮੇਰਾ ਇਹਦਾ ਕਹਦਾ ਹਾਏ ਕੇਕ ਤਾਂ ਰਹਿ ਗਿਆ ਹੁਣ ਕਿਵੇਂ ਖਾਉਂਗੀ ਇਥੇ ਮਿਲ ਜੀ ਮੈਂ ਕਾ ਰਹਿਣ ਦੇ ਕੀ ਕਰਨਾ ਖਾਣਾ ਬੈਜੀ ਕਿਸੇ ਨੇ ਨਹੀਂ ਤਾਰੇ ਤਾਰਾ ਕਹਿੰਦਾ ਕਟਨਾਉਂਦੀ ਦਾ ਕਿਉਂ ਨਹੀਂ ਬਰਥਡੇ ਹੋ ਜਾ ਬੋਚਰਣ ਅਰੇ ਗਾਪਾ ਮਾਰਦੀ ਐ ਮੰਮੀ ਵੀ ਆ ਨਹੀਂ ਆ ਤੁਹਾਨੂੰ ਬੋਚਣਾ ਤੁਹਾਨੂੰ ਖਾਦਾ ਨਹੀਂ ਲਾ ਟੋਪ ਦਾ ਗਵਾ ਡੱਡੂ ਉਹਦੀ ਨਾਲ ਹੀ ਗਵਾ ਬਣਾ ਲੈਂਦੀ ਐ ਹੈਪੀ ਬਰਥਡੇ ਹੋ ਨਾ ਸਹੀ ਹੋ ਗਿਆ ਤੁਹਾਡੇ ਤਾਰੇ ਹੈਪੀ ਬਰਥਡੇ ਮਨਰਾਜ ਲਾ ਬਰਥਡੇ ਦਾ ਕੱਲਾ ਤਾਰੇ ਦਾ ਅੱਜ ਉਹ ਦਾ ਪਾਇਆ ਹਾਂ ਮੈਨੂੰ ਵੀਡੀਓ ਤੇ ਤੈਨੂੰ ਕੇਕ ਬਣਾਉਣਾ ਆਉਂਦਾ ਸੋਣੇ ਟਰਾਈ ਨਹੀਂ ਕੀਤਾ ਕਦੀ ਚਲ ਫਿਰ ਕੇਕ ਕੇਕ ਸਿੱਖ ਹਣ ਬਣਾਉਣੇ ਸਾਰਿਆਂ ਦੇ ਬੋਢਿਆਂ ਦੇ ਘਰੇ ਬਣਾ ਲੇ ਹਾਂ ਸਹੀ ਗੱਲ ਆ ਚਲੋ ਲਿਓ ਹੈਪੀ ਬਰਥਡੇ ਟੂ ਯੂ ਬੰਦੇ ਘਰ ਲਿਖਾਉਣਾ ਹੈਪੀ ਨਹੀਂ ਵੀ ਆਉਣਾ ਅਸੀਂ ਦੇਖ ਲਾਂ ਲੱਕ ਕਿੱਧਰੋਂ ਕਿੱਧਰ ਅੱਜ ਹੈਪੀ ਦੀ ਕੈਸ ਮੈਂ ਤਾਂ ਸੀਗਾ ਕੇਕ ਹਾਂ ਨਹੀਂ ਭੈਣ ਕਹਿੰਦੀ ਸੀ ਅਸੀਂ ਉੱਥੇ ਬਣਾਉਣਾ ਕਰੀਏ ਮੈਂ ਕਿਹਾ ਆਪਾਂ ਇਕੱਠੀ ਬਣਾ ਲੈਂਦੇ ਕੋਈ ਨਾ ਇੱਥੇ ਆ ਜੀ ਸਹੀ ਗੱਲ ਆ ਕੱਲ ਕੱਲ ਨੂੰ ਫੇਰ ਵੜਦੇ ਹੋ ਇਕ ਕੱਲੂ ਸ਼ੌਲੀ ਕੱਟਦੇ ਆਂਗੇ ਇਕ ਠੀਕ ਸਮਾਨ ਲਿਆਓ ਕੋਲੇ ਹਾਂਜੀ ਹਾਂ ਆ来 ਤੁਸੀਂ ਵੀ ਚਲੋ ਸਕੂਟਰ ਦੇਖ ਕੇ ਤਾਂ ਬਾਹਲਾ ਖੋਸ ਹੋਣਾ ਸੀ ਉਹਨੇ ਤਾਂ ਪਤੰਦਰ ਸੁੱਤਾ ਪਿਆ ਕਿੱਥੇ ਆਂਦਾ ਤੂੰ ਨਾ ਕਿੱਥੇ ਲੱਦ ਸੀ ਮੰਮੀ ਇੱਕ ਦੁਕਾਨ ਤੇ ਕਿੱਥੇ ਸੀ ਨਹੀਂ ਨਹੀਂ ਉਹਨੇ ਕਹਿੰਦੀ ਸੀ ਮੰਮਾ ਇਹ ਕਿਹੜੀ ਸ਼ੌਪ ਤੋਂ ਲੈ ਕੇ ਆਂਦੇ ਸੀ ਹਾਂ ਕਿਹੜੀ ਸ਼ੌਪ ਅੱਛਾ ਉਹ ਤੋਂ ਲੈ ਕੇ ਆਂਦੇ ਸੀ ਤੇ ਮੈਂ ਜਦੋਂ ਮੈਂ ਇੰਡੀਆ ਆਉਂਗਾ ਫਿਰ ਆਪਾਂ ਚੱਲਾਂਗੇ ਠੀਕ ਹੈ ਇਹ ਤੇ ਕੇਕ ਨਹੀਂ ਆਸੀ ਬੜਾ ਸੁਣਾ ਹੋਗਾ ਮਿੱਠੇ ਹੋਣੀ ਥੋੜੇ ਥੋੜੇ ਚੁੰਡੀ ਦਾ ਕਿਉਂ ਉਹ ਰੱਜਣਾ ਨਾ ਪੋਖਬਾਲੀ ਹੋਰ ਨਾ ਨਾ ਪਾਣੀ ਬਣਾਣਾ ਖੜੇ ਅੰਦਰ ਨਹੀਂ ਚੁੰਡੀ ਨਾ ਅੱਛਾ ਦਰਜ ਹੁੰਦਾ ਇਹ ਕੀ ਆ ਹੋਣ ਇਹ ਤਾਂ ਵੈਸੇ ਡੈਕੋਰੇਸ਼ਨ ਦਾ ਹੁੰਦਾ ਇਹ ਤਾਂ ਨਾਕਾ ਸਾਲੀਆਂ ਦੇ ਗੁਰੂ ਗ੍ਰੰਥ ਬੰਦ ਤਾਂ ਇਹਨਾਂ ਨੇ ਕੀ ਕਰਦੇ ਦਾ ਹੈ ਕੋਈ ਨਾ ਹੈਪੀ ਮਿਲੂਗਾ ਮਿਲੂਗਾ ਕੋਈ ਨਾ ਕੋਈ ਕੋਈ ਗੱਲ ਮੈਨੂੰ ਮੈਂ ਦਿਖਾ ਨਹੀਂ ਨੀ ਹਾਂ ਕੋਈ ਨਾ ਕੋਈ ਨਾ ਮੇਰੇ ਡੈਕੋਰੇਸ਼ਨ ਨਹੀਂ ਨਹੀਂ ਡੈਕੋਰੇਸ਼ਨ ਕਿੱਥੇ ਉਹਦੀ ਪੀਸਾਂ ਜਨੇਗਾ ਵੀ ਕਿਤੇ ਮੈਨੂੰ ਛੋਟਾ ਪੀਸ ਨਾ ਜੇ ਨੋ ਜੇ ਇਹ ਨਹੀਂ ਛੋਟਾ ਨਹੀਂ ਫਰੂਟ ਵਾਲਾ ਨਹੀਂ ਵੀਡੀਓ ਬਣਾਓ ਉਹਨੂੰ ਦਿਖਾ ਲਾ ਸਾਨੂੰ ਤਾਂ ਆ ਦੇ ਪਿਆ ਤਾਂ ਹੈਗਾ ਫਰੂਟ ਆ ਦੇ ਆ ਦੇ ਪਏ ਆ ਐਵੇਂ ਹੀ ਬਈ ਥੋੜਾਗਾ ਲੈ ਔਰ ਹੁਣ ਪੂਰਾ ਫਰੂਟ ਆ ਉਹ ਕਹਿੰਦਾ ਕੇਕ ਜਿਹੜਾ ਫਰੂਟ ਵਾਲਾ ਪੂਰਾ ਹੁੰਦਾ ਉਹਦਾ ਆਰਡਰ ਦੇ ਬਣਦਾ ਗਲੇ ਸਨ ਉਹ ਆਰਡਰ ਤੇ ਬਣਦਾ ਭੈਣੇ ਉਹ ਟਿਆਣ ਦੋ ਪਏ ਹੁੰਦੇ ਆ ਇੱਥੇ ਨਹੀਂ ਬਣਾਉਂਦੇ ਉਹ ਨੱਕ ਵੇਕਰਦੇ ਹੁੰਦੇ ਆ ਮੈਨੂੰ ਨਾ ਪਾਈ ਉਹ ਪਾਲਾ ਅੱਜ ਤਾਂ ਤੇਰੇ ਦੋਤੇ ਦਾ ਜਨਮ ਦਾ ਨਾ ਮੰਮੀ ਨੂੰ ਆ ਦੇ ਦਿਲ ਨਹੀਂ ਨਹੀਂ ਆ ਦਿਲ ਖਾ ਕੇ ਦੇਖੋ ਲਾ ਇੱਕ ਡੈਡਿੰਦੇ ਦੇ ਦਿਲ